ਸਵਾਗਤ ਹੈ ਦੋਸਤੋ ਤੁਹਾਡਾ khehra dairy farm tarn taran ਦੇ ਵਿੱਚ। ਦੋਸਤੋ ਅੱਜ ਆਪਾਂ ਜਿਹੜੀ ਵੀਡੀਓ ਬਣਾ ਰਹੇ ਹਾਂ, ਸ਼ਹਿਰ ਪੱਟੀ, ਤਹਿਸੀਲ ਵੀ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਵੀਰ ਨਿਤਿਨ ਦੇ ਫਾਰਮ ਤੋਂ ਅੱਜ ਦੀ ਵੀਡੀਓ ਅਪਲੋਡ ਕਰਨ ਲੱਗੇ ਆ। ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਤਿੰਨ ਗਾਵਾਂ ਦਿਖਾਊਂਗਾ, ਜਿਨ੍ਹਾਂ ਦੇ ਵਿੱਚ ਦੋ ਗਾਵਾਂ ਜਿਹੜੀਆਂ ਸੱਜਰ ਸੂਈਆਂ ਤੇ ਇੱਕ ਗਾਂ ਜਿਹੜੀ ਗੱਭਣ ਹੋਊਗੀ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਤੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਦਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਕਰਦਾ, ਜਿੰਨੇ ਵੀ ਵੀਰ ਇਸ ਚੈਨਲ ਤੇ ਨਵੇਂ ਆਏ ਹੋ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਆਲ ਤੇ ਸਿਲੈਕਟ ਕਰ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਅਪਡੇਟ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀ ਰਹੇ। ਤਸੱਲੀ ਜਿਹੜੀ ਕਰਨੀ ਹੈ ਦੋਸਤੋ ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਹੈ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ, ਆਪਣੀ ਤਸੱਲੀ ਕਰਕੇ ਨਿਰਖ ਪਰਖ ਕਰਕੇ ਪਸ਼ੂ ਖਰੀਦਿਆ ਕਰੋ, ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਮੇਰਾ ਕੰਮ ਦੋਸਤੋ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਹੈ ਪਸ਼ੂ ਦੀ ਤੁਸੀਂ ਆਪ ਆ ਕੇ ਕਰਨੀ ਹੁੰਦੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਵੀਡੀਓ ਦੋਸਤੋ ਆਪਣੀ ਫੇਸਬੁੱਕ ਚੈਨਲ ਤੇ ਵੀ ਚੱਲਦੀ, ਇੰਸਟਾਗ੍ਰਾਮ ਤੇ ਵੀ ਚੱਲਦੀ ਹੈ। ਬੇਨਤੀ ਕਰਦਾ ਵੀਰਾਂ ਨੂੰ ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ ਸ਼ੇਅਰ ਤੇ ਕਮੈਂਟ ਦੋਸਤੋ ਜ਼ਰੂਰ ਕਰਿਆ ਕਰੋ। ਕਰੀਏ ਦੋਸਤੋ ਵੀਰ ਨਿਤਿਨ ਨਾਲ ਗੱਲਬਾਤ, ਪੁੱਛੀਏ ਡਿਟੇਲ ਇਹਨਾਂ ਪਸ਼ੂਆਂ ਦੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਜੀ।
ਕਿੱਦਾਂ ਕੰਮ ਕਾਰ?
ਕੰਮ ਕਾਰ ਵਧੀਆ ਜੀ।
ਅੱਜ ਗਰਮੀ ਲੱਗਦੀ?
ਉਹ ਬਸ ਗਰਮੀ ਹੋ ਹੀ ਗਈ ਹੁਣ।
ਅੱਛਾ, ਬੋਲੋ ਆਪਣਾ ਐਡਰੈਸ ਪਹਿਲਾਂ।
ਆਪਣਾ ਸ਼ਹਿਰ ਪੱਟੀ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਆਪਣਾ ਅਠਾਨਵੇਂ ਸੱਠ ਅਠਾਹਠ ਚੁਰਾਸੀ ਚਾਰ ਸੱਠ।
ਅੱਛਾ, ਥੋੜ੍ਹਾ ਜਿਹਾ ਸਲੋ ਬੋਲਿਓ ਕਿਉਂਕਿ ਕਈ ਵਾਰ ਸਮਝ ਨਹੀਂ ਲੱਗਦੀ।
ਹਾਂਜੀ ਹਾਂਜੀ ਹਾਂਜੀ।
ਫੋਨ ਨੰਬਰ ਅਠਾਨਵੇਂ ਸੱਤ ਅਠਾਹਠ ਚੁਰਾਸੀ ਚਾਰ ਸੱਠ।
ਚੁਰਾਸੀ ਚਾਰ ਸੱਠ। ਹਾਂਜੀ
ਠੀਕ ਹੈ ਜੀ। ਅੱਛਾ ਵੀਰ, ਅੱਜ ਆਪਣੇ ਕੋਲ ਤਿੰਨ ਗਾਵਾਂ?
ਹਾਂਜੀ, ਤਿੰਨ ਗਾਵਾਂ ਜੀ ਅੱਜ।
ਠੀਕ ਹੈ ਜੀ। ਗਾਵਾਂ ਤੇ ਬਹੁਤ, ਬਾਕੀ ਦੂਜੀਆਂ ਸੇਲ ਹੋ ਗਈਆਂ?
ਹਾਂਜੀ, ਉਹ ਗਾਂ ਵਿਕੀਆਂ ਵਿੱਚੋਂ ਦੋ ਤਿੰਨ ਗਾਵਾਂ ਉਹ ਵਿਕੀਆਂ।
ਠੀਕ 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 ਹੈ ਜੀ।
ਹਾਂਜੀ,
ਅੱਛਾ ਵੀਰ, ਸ਼ੁਰੂ ਕਰੀਏ ਇਹ ਗਾਂ ਤੋਂ ਪਹਿਲਾਂ, ਕੀ ਡਿਟੇਲ ਇਹਦੀ, ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹ ਸ਼ੁਰੂ ਆਪਾਂ ਇੱਥੋਂ ਕਰੀਏ, ਆ ਗੱਭਣ ਤੋਂ ਸ਼ੁਰੂ ਕਰੀਏ।
ਅੱਛਾ, ਇੱਧਰੋਂ ਕਰ ਲਈ ਸ਼ੁਰੂ। ਠੀਕ ਹੈ ਜੀ।
ਆ ਦੂਜਾ ਸੂਆ ਸੂੰਦੀ ਹੈ।
ਦੂਜਾ ਸੂਆ ਸੂੰਦੀ, ਗੱਭਣ ਆ।
ਹਾਂਜੀ, ਗੱਭਣ ਆ।
ਕਿੰਨਾ ਟਾਈਮ ਖੜਦੀ ਹੈ?
ਇਹਨੇ ਘੱਟੋ ਘੱਟ ਹਫ਼ਤਾ ਲਾਏ ਨਾ ਜੀ, ਇੱਕ ਹਫ਼ਤਾ।
ਇੱਕ ਹਫ਼ਤਾ। ਕਿੰਨਾ ਚੋਇਆ ਪਹਿਲੇ ਸੂਏ?
ਪਹਿਲੇ ਸੂਏ ਉਹਨਾਂ ਦਾ ਜ਼ਬਾਨੀ ਗਈ ਉਹਨਾਂ ਦੀ ਸੋਲਾਂ ਸਤਾਰਾਂ ਕਿਲੋ ਦੀ। ਹਾਂਜੀ,
ਸੋਲਾਂ ਸਤਾਰਾਂ ਕਿਲੋ। ਠੀਕ ਹੈ ਜੀ। ਤੋਰੀਏ ਨੂੰ। ਦੂਜਾ ਸੂਆ ਦੋਸਤੋ ਸੂਣੀ ਆ, ਇੱਕ ਹਫ਼ਤੇ ਦਾ ਟਾਈਮ ਅਜੇ ਬਾਕੀ ਪਿਆ। ਪਹਿਲੇ ਸੂਏ ਪੰਦਰਾਂ ਸੋਲਾਂ ਕਿਲੋ ਦੁੱਧ ਵੀਰ ਕਹਿੰਦਾ ਚਵਾਇਆ ਨੇ। ਥਾਣਾ ਥੋੜੇ ਦੋਸਤੋ ਕੁਆਲਿਟੀ ਚੈੱਕ ਕਰ ਲਓ।
ਬਾਕੀ ਠੰਡੀ ਠੁੰਡੀ ਆ,
ਆਏ ਦੋਸਤੋ ਵਾਲ ਢਿੱਲਾਂ ਕਾਫੀ ਪਈਆਂ ਵਾ।
ਇਹ ਠੰਡੀ ਠੁੰਡੀ ਆ, ਪੰਨੀ ਚੰਗੀ ਆ।
ਠੀਕ ਹੈ ਜੀ।
ਹਾਂਜੀ।
ਮੁੱਲ ਵੀਰ ਨੂੰ
ਮੁੱਲ ਇਹਦਾ ਜਿਹੜਾ ਸਿਰਫ ਇੱਕ ਲੈ ਦੇ ਆ ਪਚਵੰਜਾ ਹਜ਼ਾਰ ਰੁਪਈਆ।
ਪਚਵੰਜਾ ਹਜ਼ਾਰ ਰੁਪਈਆ।
ਹਾਂਜੀ, ਵਿੱਚੋਂ ਛੋਟ ਛੱਪਾ ਕੋਈ ਹਜ਼ਾਰ ਪੰਜ ਸੌ ਕਰਨ ਜ਼ਿਆਦਾ ਨਹੀਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਪਚਵੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਮੁੱਲ ਕੀਤਾ ਇਸ ਗਾਂ ਦਾ। ਬਾਕੀ ਦੋਸਤੋ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਜਿਹੜੇ ਹੁੰਦੇ ਵੀਡੀਓ ਦੇ ਵਿੱਚ ਫਿਕਸ ਨਹੀਂ ਹੁੰਦੇ। ਥੋੜਾ ਬੜਾ ਦੋਸਤੋ ਮਾਨਤਾਨ ਜ਼ਰੂਰ ਹੋ ਜਾਂਦਾ, ਫੋਨ ਜ਼ਰੂਰ ਕਰਿਆ ਕਰੋ। ਦੋ ਨੰਬਰ ਬਾਰੇ ਦੱਸੀਏ ਵੀਰ।
ਇਹ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਹੈ ਜੀ। ਇਹ ਵੀ ਦੂਜਾ ਸੂਆ ਸੂਈ ਆ, ਵੱਛੀ ਮਗਰ ਆ।
ਅੱਛਾ, ਕਿੰਨ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਕੋਈ ਦਸ ਦਸ ਦਿਨ ਹੋ ਗਏ ਆ। ਪੂਰੀ ਠੰਡੀ ਠੰਡੀ ਚੰਗੀ ਹੈ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਇਹ ਦੂਜਾ ਸੂਆ ਸੂਈ ਹੈ।
ਸੂਆ ਦੂਜਾ ਸੂਈ? ਠੀਕ ਹੈ ਜੀ।
ਹਾਂਜੀ
ਤੇਰਾਂ ਚੌਦਾਂ ਕਿਲੋ ਦੁੱਧ।
ਹਾਂਜੀ, ਵੱਛੀ ਮਗਰ ਆ।
ਠੀਕ ਹੈ, ਤੋਰੋ ਤੋਰੋ ਜੀ। ਇੱਕ ਹਫ਼ਤੇ ਦਾ ਟਾਈਮ ਦੋਸਤੋ ਨੂੰ ਸੂਈ ਨੂੰ ਹੋ ਗਿਆ, ਦੂਜਾ ਸੂਆ ਸੂਈ ਆ। ਤੇਰਾਂ ਚੌਦਾਂ ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ। ਬੱਚਾ ਜਿਹੜਾ ਦਿੱਤਾ ਦੋਸਤੋ ਨੇ ਵੱਛੀ ਦਿੱਤੀ ਹੈ। ਕ੍ਰਾਸ ਬਰੀਡ ਹੈ ਦੋਸਤੋ ਇਹ ਵੀ ਗਾਂ। ਥਣ ਥੁਣ ਚੰਗਾ ਵਧੀਆ, ਮੁੱਠੀ ਵਾਲਾ ਚੁਆਲ ਥਣ ਲੱਗਾ।
ਚੋਣ ਬੜੀ ਵਧੀਆ ਜੀ। ਦੁੱਧ ਸੋਲਾਂ ਕਿਲੋ ਸਤਾਰਾਂ ਕਿਲੋ ਵਧੀਆ ਚਵਾਈ ਜਾਊਗੀ।
ਪੰਦਰਾਂ ਸੋਲਾਂ ਕਿਲੋ ਦੁੱਧ ਦੋਸਤੋ ਮਜ਼ੇ ਨਾਲ ਚਵਾ ਲੈਣਾ, ਕਿਉਂਕਿ ਗਾੜੀ ਥੋੜਾ ਜਿਹਾ ਮੌਸਮ ਵੀ ਗਰਮੀ ਵਾਲਾ ਵਾ, ਪਰ ਇਹ ਕ੍ਰਾਸ ਬਰੀਡ ਜਿਹੜੀ ਇਹਨੇ ਦੋਸਤੋ ਦੁੱਧ ਗਰਮੀ ਦੇ ਵਿੱਚ ਚਵਾ ਲੈਣਾ ਬੜੇ ਮਜ਼ੇ ਦੇ ਨਾਲ। ਨੋਕ ਵਾਲਾ ਥਣ ਆ, ਹੱਥੀਂ ਚਵਾਈ ਵਾਲਾ ਥਣ ਦੋਸਤੋ ਬਹੁਤ ਵਧੀਆ ਗਾਂ ਲੱਗਾ। ਆਰਡਰ ਕੁਆਲਿਟੀ ਜਿਹੜੀ ਗਾਂ ਨੇ ਤਿਆਰ ਕੀਤੀ ਬਹੁਤ ਵਧੀਆ ਕੀਤੀ ਹੈ। ਇਹਦਾ ਮੁੱਲ ਵੀਰ?
ਇਹਦਾ ਮੁੱਲ ਵੀ ਪਚਵੰਜਾ ਹਜ਼ਾਰ ਰੁਪਏ ਕਰਦੇ ਆ ਤੇ ਇਹ ਆਪਾਂ ਦੇ ਦਾਂਗੇ ਚੁਰੰਜਾ ਹਜ਼ਾਰ ਦੀ।
ਹਾਂਜੀ, ਚੁਰੰਜਾ ਹਜ਼ਾਰ ਦੀ।
ਹਾਂਜੀ,
ਠੀਕ ਹੈ ਜੀ। ਪਚਵੰਜਾ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਇਹਦੀ ਡਿਮਾਂਡ ਕੀਤੀ ਹੈ। ਚੁਰੰਜਾ ਹਜ਼ਾਰ ਰੁਪਏ ਦੇ ਵਿੱਚੋਂ ਦੋਸਤੋ ਵੀਰ ਕਹਿੰਦਾ ਵੀ ਆਪਾਂ ਮਾਨਤਾਨ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਜ਼ਰੂਰ ਕਰਾਂਗੇ ਜੀ।
ਕੋਈ ਨਹੀਂ।
ਹਾਂਜੀ ਵੀਰ ਜੀ, ਤਿੰਨ ਨੰਬਰ ਬਾਰੇ ਦੱਸਿਏ ਜੀ।
ਇਹ ਵੀ ਦੂਜਾ ਸੂਆ ਸੂਈ ਆ।
ਅੱਛਾ ਜੀ।
ਇਹਨੂੰ ਸੂਈ ਨੂੰ ਪੰਜ ਪੰਜ ਛੇ ਦਿਨ ਹੋ ਗਏ ਇਹਨੂੰ ਵੀ।
ਅੱਛਾ ਜੀ।
ਹਾਂਜੀ, ਬੱਚਾ ਮਗਰ ਆ ਚਿੱਟੇ ਰੰਗ ਦਾ।
ਇਹਦੇ ਮਗਰ ਬੱਚਾ ਜੀ। ਦੁੱਧ ਕਿੰਨਾ ਤਿਆਰ ਹੈ ਜੀ ਹੁਣ?
ਇਹ ਥੱਲੇ ਤੇਰਾਂ ਕਿਲੋ ਹੋਊ ਥੱਲੇ ਵੀ। ਹਾਂ, ਪੰਜਵੇਂ ਛੇਵੇਂ ਦਿਨ ਦੀ ਸੂਈ ਥੱਲੇ ਅੱਜ।
ਤੇਰਾਂ ਕਿਲੋ ਹੈਗਾ ਜੀ। ਠੀਕ ਹੈ ਜੀ।
ਹਾਂਜੀ, ਲਓ ਜੀ।
ਤੋਰੀਏ ਨੂੰ। ਇਹ ਵੀ ਦੋਸਤੋ ਦੂਜਾ ਸੂਆ ਸੂਈ ਆ, ਪੰਜ ਛੇ ਦਿਨ ਦਾ ਟਾਈਮ ਵੀਰ ਕਹਿੰਦਾ ਸੂਈ ਨੂੰ ਹੋ ਗਿਆ। ਬੱਚਾ ਇਹਨੇ ਵੱਛਾ ਦਿੱਤਾ ਵਾ। ਕੱਦ ਕਾਠ ਗਾਂ ਦਾ ਚੰਗਾ ਵਾ। ਥਣਾ ਥੋਣਾ ਜੀ ਦੋਸਤੋ ਕੁਆਲਿਟੀ ਚੰਗੀ ਹੈ।
ਦੁੱਧ ਦੁੱਧ ਵੀ ਪੰਦਰਾਂ ਸੋਲਾਂ ਕਿਲੋ ਵਧੀਆ ਦਈ ਜਾਊਗੀ।
ਪੰਦਰਾਂ ਸੋਲਾਂ ਕਿਲੋ ਦੁੱਧ ਦੋਸਤੋ ਨੇ ਮਜ਼ੇ ਨਾਲ ਦੇ ਦੇਣਾ। ਕ੍ਰਾਸ ਬਰੀਡ ਆ ਵੀ।
ਬਾਕੀ ਵੱਡੇ ਕੱਦ ਕਾਠ ਚ ਵੇਲ ਪੂਲ ਦੀ ਸਪੈਸ਼ਲ ਹੈ, ਲੰਮੀ ਆ, ਵੈੜ ਵੱਡੀ ਆ। ਆਹ ਬੱਚਾ ਵਿਖਾ ਦਿਓ ਇਹਦਾ, ਬੱਚਾ ਵਿਖਾ ਦਿਓ ਨਾਲ ਜ਼ਰੂਰ।
ਦੋਸਤੋ ਬੱਚਾ ਨੇ ਵੱਛਾ ਦਿੱਤਾ, ਤੁਹਾਨੂੰ ਚੈੱਕ ਕਰਾ ਦੇਣਾ ਵੱਛਾ ਵੀ ਦਾ। ਆ ਬੱਚਾ ਦੋਸਤੋ ਚੈੱਕ ਕਰ ਲਓ ਦਾ।
ਨਾੜੂ ਨਾਲ ਹੈ ਬੱਚੇ ਦਾ।
ਹਾਂਜੀ ਹਾਂਜੀ।
ਹਾਂਜੀ।
ਅੱਛਾ ਵੀਰ ਜੀ, ਇਹਦਾ ਮੁੱਲ?
ਇਹਦਾ ਮੁੱਲ ਤਿੰਨਾਂ ਦਾ ਮੁੱਲ ਇੱਕੋ ਜਿਹਾ ਹੀ ਹੈ, ਪਚਵੰਜਾ ਪਚਵੰਜਾ ਹਜ਼ਾਰ ਰੁਪਏ ਤਿੰਨਾਂ ਦੇ, ਜਿਹੜੀ ਮਰਜ਼ੀ ਲੈ ਲਓ, ਤਿੰਨਾਂ ਦਾ ਬਰਾਬਰ ਦਾ।
ਪਚਵੰਜਾ ਪਚਵੰਜਾ। ਠੀਕ ਹੈ ਜੀ। ਮਾਨ ਤਾਨ ਦੋਨਾਂ ਦਾ ਬਰਾਬਰ ਦਾ ਹੋਊਗਾ ਜੀ।
ਹਾਂਜੀ, ਪਰ ਜ਼ਿਆਦਾ ਕੋਈ ਖਿੱਚ ਧੂਣਾ ਕੋਈ ਕਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਤੇ ਇਹਦੀ ਵੱਛੀ ਆ ਲਾਲ ਡੱਬੀ।
ਵੱਛੀ ਕਿਹੜੀ ਗਾਂ ਦੀ?
ਦੋ ਨੰਬਰ ਵਾਲੀ ਗਾਂ ਦਾ ਦੋਸਤੋ ਬੱਚਾ ਵੱਛੀ ਦਿੱਤੀ ਇਹਨੇ। ਮੁੱਲ ਦੋਸਤੋ ਤਿੰਨਾਂ ਗਾਵਾਂ ਦਾ ਵੀਰ ਨੇ ਪਚਵੰਜਾ ਹਜ਼ਾਰ ਤੋਂ ਸ਼ੁਰੂ ਕੀਤਾ ਵਾ। ਮਾਨਤਾਨ ਦੋਸਤੋ ਜ਼ਰੂਰ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ। ਤਿੰਨ ਗਾਵਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਈਆਂ, ਇੱਕ ਗਾਂ ਗੱਭਣ ਤੇ ਦੋ ਗਾਵਾਂ ਜਿਹੜੀਆਂ ਸੱਜਰ ਸੂਈਆਂ ਵਾ। ਤਸੱਲੀ ਆਪਣੀ ਕਰਕੇ ਅੰਦਰ ਰੱਖ ਪਰ ਕਰਕੇ ਪਸ਼ੂ ਖਰੀਦਿਆ ਕਰੋ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।